ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਨਾਲ ਇਹ ਦਿਨ ਬੜੇ ਸੁਖਾਲੇ ਲੰਘੇ ਨੇ। ਇਹ ਚਾਲੀ ਇਕਤਾਲੀ ਦਿਨ ਦੀ ਪੈਦਲ ਯਾਤਰਾ ਕਿਵੇਂ ਚਾਵਾਂ ਦੇ ਨਾਲ ਤੁਸੀਂ ਸ਼ਰਧਾ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਵੱਡੇ ਭਾਗ ਹੋਵਣ, ਸ੍ਰੇਸ਼ਟ ਭਾਗ ਹੋਵਣ, ਸਤਿਗੁਰਾਂ ਦੇ ਦਰਸ਼ਨ ਹੁੰਦੇ ਨੇ। ਔਰ ਸਭ ਤੋਂ ਉੱਤਮ ਭਾਗ ਹੋਣ, ਸਤ ਸੰਗਤ ਨਾਲ ਮਿਲ ਕੇ ਜਪਿਆ ਜਾਂਦਾ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰਾਂ ਨੇ ਅਸੀਸਾਂ ਬਖਸ਼ੀਆਂ ਨੇ। ਅੱਜ ਦਾ ਚਾਲੀ ਦਿਨ ਆਪਣੇ ਸਤਿਗੁਰਾਂ ਨੇ ਬੜੀ ਕਿਰਪਾ ਦੇ ਨਾਲ, ਮਿਹਰਬਾਨੀ ਦੇ ਨਾਲ, ਬਖਸ਼ਿਸ਼ਾਂ ਦੇ ਨਾਲ ਸਾਡੇ ਕੋਲ ਨਾਮ ਜਪਾਇਆ, ਸੇਵਾ ਕਰਵਾਈ, ਦਾਨ ਪੁੰਨ ਕਰਵਾਇਆ। ਇਹ ਕਰਵਾਇਆ ਸਾਰਾ ਬਾਬੇ ਬੁੱਢੇ ਨੇ, ਕਿਸੇ ਦੇ ਵੱਸ ਦੀ ਗੱਲ ਨਹੀਂ।
ਸੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹ ਧਰਤੀ ਵੀ ਭਾਗਾਂ ਵਾਲੀ ਹੈ, ਜਿੱਥੇ ਆਪਾਂ ਨਿੱਤ ਹੀ ਖੜ ਕੇ ਜਪਦੇ ਹਾਂ ਸਤਿਨਾਮ ਸ੍ਰੀ
ਵਾਹਿਗੁਰੂ।
ਅੱਜ ਬਖਸ਼ਿਸ਼ਾਂ ਦਾ ਦਿਨ ਹੈ, ਭਾਗਾਂ ਵਾਲਾ ਦਿਨ ਹੈ। ਵੱਧ ਤੋਂ ਵੱਧ ਲਾਹਾ ਲੈਣਾ, ਨਾਮ ਜਪਣਾ, ਸਿਮਰਨ ਕਰਨਾ, ਬੰਦਗੀ ਕਰਨੀ ਹੈ। ਜੇ ਨਾਮ ਜਪਦੇ ਆ ਤੇ ਕਿੰਨੀ ਤੁਹਾਨੂੰ ਵਡਿਆਈ ਮਿਲ ਰਹੀ ਹੈ, ਕਿੰਨੀ ਸ਼ੋਭਾ ਮਿਲ ਰਹੀ ਹੈ। ਤੇ ਮੈਂ ਕੱਲ੍ਹ ਹੀ ਇੱਥੇ ਅਸਥਾਨ ਤੇ ਬੈਠਾ ਗੱਲ ਕਰ ਰਿਹਾ ਸੀ, ਲਾਲੀ ਵੀਰ ਆਏ ਸੀਗੇ ਤੇ ਕਹਿ ਰਿਹਾ ਸੀ ਕਿੰਨਾ ਗੰਦੇ ਤੋਂ ਗੰਦਾ ਬੰਦਾ ਹੋਵੇ, ਸਾਰਾ ਪਿੰਡ ਉਹਨੂੰ ਲਾਹਣਤਾਂ ਮਾੜੀਆਂ ਪਾਉਂਦਾ ਹੋਵੇ, ਪਰ ਜਦੋਂ ਸੰਗਤ ਦੇ ਨਾਲ ਰਲ ਜਾਂਦਾ ਤੇ ਉਹਨੂੰ ਵੀ ਮੱਥੇ ਟਿਕਦੇ ਨੇ। ਬਾਬਾ ਬੁੱਢੇ ਦੀ ਸੰਗਤ ਨੂੰ ਸਾਰੇ ਹੀ ਨਮਸਕਾਰਾਂ ਕਰਦੇ ਨੇ, ਭਾਵੇਂ ਕਿੰਨੇ ਮਾੜੀਆਂ ਕਰਤੂਤਾਂ ਹੋਣ। ਇਹ ਆ ਸੰਗਤ ਦਾ ਰੁਤਬਾ। ਮਾੜੇ ਜੀਅ ਵੀ ਚੰਗੇ ਨਾਲ ਲੱਗ ਕੇ ਭਾਗਾਂ ਵਾਲੇ ਬਣ ਜਾਂਦੇ ਨੇ। ਤੇ ਅੱਗੇ ਇਹ ਭਾ ਨੂੰ ਕਹਿ ਰਹੇ ਸਨ ਕਿ ਮੈਂ ਕਿਹਾ ਵੇਖੋ ਤੁਸੀਂ ਐਵੇਂ ਘਰਾਂ 'ਚ ਸੁੱਤੇ ਰਹਿੰਦੇ ਆ ਗਏ ਤੇ ਚੰਗਾ ਨਹੀਂ ਹੋਇਆ, ਤੁਹਾਨੂੰ ਸਮੋਸੇ ਖਾਣ ਨੂੰ ਮਿਲੇ, ਗੁਲਾਬ ਜਾਮਣ ਮਿਲੇ। ਤੇ ਕਹਿੰਦੇ ਨਹੀਂ, ਇਹ ਸਾਨੂੰ ਛੱਡ ਕੇ ਆਉਂਦੇ ਵੀ ਇਹ ਲਾਹਣ ਪੀਤੀ, ਇਹਨੂੰ ਨਹੀਂ ਖੜਨਾ ਨਾਲ। ਤੇ ਮੈਂ ਕਿਹਾ ਕਿਉਂ ਭਾ, ਸੱਚ ਦੱਸੀ ਪੀਤੀ? ਕਹਿੰਦਾ ਪੀਤੀ, ਥੋੜੀ ਜਿਹੀ ਪੀਤੀ, ਜ਼ਿਆਦੀ ਨਹੀਂ। ਤੇ ਇਸ ਕਰਕੇ ਇਹ ਵੀ ਕਹਿ ਦਿਓ ਵੀ ਜਿਹੜੇ ਸ਼ਰਾਬਾਂ ਪੀਂਦੇ ਨੇ ਮਾੜੀਆਂ, ਉਹਨਾਂ ਦੀਆਂ ਜਿਹੜੀਆਂ ਦੇਹੀਆਂ ਹੋਈਆਂ ਨੇ, ਮਾੜੇ ਸੁਭਾਅ ਬਣੇ ਨੇ, ਤੇ ਸਾਰੇ ਹੀ ਨਸ਼ਿਆਂ ਦਾ ਤਿਆਗ ਕਰਕੇ ਸੰਗਤ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਇਹਨਾਂ ਨੂੰ ਅਗਲੇ ਸਾਲ ਲਗਾਤਾਰ ਲਿਆਉਣ ਤੇ ਇਹਨਾਂ ਦੇ ਨਾਂ ਦਾ ਕਹਿ ਦਿਓ ਸਤਿਨਾਮ ਸ੍ਰੀ ਤਾਂ ਜੋ ਇਹ ਵੀ ਗੁਰੂ ਦੀ ਸੰਗਤ ਦੇ ਨਾਲ ਆਉਂਦੇ ਨੇ ਤੇ ਇਹਨਾਂ ਦੇ ਵੀ ਗਲੋਂ ਇਹ ਬਲਾਵਾਂ ਲੱਥ ਜਾਣ।
ਵਾਹਿਗੁਰੂ।
ਇਹ ਐਸੀ ਚੀਜ਼ ਮਾੜੀ ਹੈ, ਮਹਾਰਾਜ ਨੇ ਇਹਨੂੰ ਕਿਹਾ ਕਿ ਜਿਹੜਾ ਇਹਨੂੰ ਪੀਂਦਾ ਉਹਦੀ ਮੱਤ ਹੌਲੀ ਹੋ ਜਾਂਦੀ ਹੈ। ਇਸ ਕਰਕੇ ਇਹ ਵੀ ਮਹਾਰਾਜ ਆਪ ਹੀ ਬਰਕਤ ਵਸਾ ਰਹੇ ਨੇ ਕਿ ਇਹਨਾਂ ਨੂੰ ਨਾਲ ਲਿਆਂਦਾ ਆ, ਹੌਲੀ ਹੌਲੀ ਮਹਾਰਾਜ ਇਹਨਾਂ ਦੇ ਗਲੋਂ ਇਹ ਚੀਜ਼ਾਂ ਲਾਹ ਦੇਣ ਤਾਂ ਜੋ ਇਹ ਵੀ ਭਾਗਾਂ ਵਾਲੇ ਬਣ ਜਾਣ ਤੇ ਸੰਗਤ ਦਾ ਰੂਪ ਹੋ ਕਰਕੇ। ਜੇ ਵਾਕਿਆ ਸਾਨੂੰ ਗੁਰੂ ਦੀ ਸੰਗਤ ਕਹਿੰਦੇ ਆ, ਸਾਨੂੰ ਲੋਕ ਮੱਥੇ ਟੇਕਦੇ ਨੇ, ਸੰਗਤ ਮੱਥੇ ਟੇਕਦੀ ਆ, ਤੇ ਅਸੀਂ ਗੁਰੂ ਵਾਲੇ ਬਣ ਵੀ ਜਾਈਏ, ਮੱਥੇ ਟਿਕਾਉਣ ਵਾਲੇ ਬਣ ਵੀ ਜਾਈਏ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਗੀ। ਅੰਮ੍ਰਿਤ ਵੇਲੇ ਉੱਠ ਪੈਣਾ, ਨਾਮ ਜਪਣਾ, ਸੇਵਾ ਕਰਨੀ, ਸਿਮਰਨ ਕਰਨਾ, ਇਹਨੂੰ ਸੰਭਾਲਣਾ ਕਰੀਏ। ਸੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਿੱਥੇ ਸੰਗਤਾਂ ਆ ਰਹੀਆਂ ਨੇ, ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਗੁਣ ਗਾ ਰਹੀਆਂ ਨੇ, ਉੱਥੇ ਇਹਨਾਂ ਵੀਰਾਂ ਨੇ ਅੱਜ ਭੈਣਾਂ ਨੇ ਕਿੰਨੇ ਚਾਅ ਦੇ ਨਾਲ ਸੇਵਾ ਕੀਤੀ ਹੈ। ਸਮੋਸੇ ਲੈ ਕੇ ਆਏ ਨੇ, ਗੁਲਾਬ ਜਾਮਣ ਲੈ ਕੇ ਆਏ ਨੇ। ਤੇ ਭੈਣ ਦੱਸ ਰਹੀ ਸੀ ਕਿ ਬਾਬਾ ਜੀ ਤੋਂ ਉੱਥੇ ਅਸਥਾਨ ਤੇ ਜਾ ਕੇ ਅਰਦਾਸ ਕਰਾਈ ਸੀ, ਬੜੀ ਬਾਬਾ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ। ਇੱਕ ਪੁੱਤਰ ਦੁਬਈ ਦੇ ਵਿੱਚ ਹੈ, ਇੱਕ ਪੁੱਤਰ ਫਰਾਂਸ ਦੇ ਵਿੱਚ ਹੈ।
ਤੇ ਇੱਕ ਤੁਸੀਂ ਹੁਣ ਅਸੀਸ ਦੇ ਦੇਣੀ ਆ। ਉਹਨੇ ਬੱਚੇ ਨੇ ਦੁਬਈ ਤੋਂ ਜਰਮਨ ਦੇ ਵਾਸਤੇ ਅਪਲਾਈ ਕੀਤਾ ਆ ਤੇ ਉਹਦਾ ਜਿਹੜਾ ਆ ਵੀਜ਼ਾ ਉਹ ਜਲਦੀ ਤੋਂ ਜਲਦੀ ਆ ਜਾਵੇ। ਬੜੇ ਚਾਅ ਦੇ ਨਾਲ ਸਾਰੀ ਸੰਗਤ ਵਾਸਤੇ ਵੀ ਇਹਨਾਂ ਨੇ ਚਾਅ ਕੀਤਾ ਆ। ਸਰੋਪੇ ਵੀ ਪੰਜ ਲੈ ਕੇ ਆਏ ਨੇ, ਮਹਾਂਪੁਰਖਾਂ ਵਾਸਤੇ ਬਸਤਰ ਵੀ ਲੈ ਕੇ ਆਏ ਨੇ। ਤੇ ਇਹ ਜਿਹੜੀ ਬਖਸ਼ਿਸ਼ ਹੁੰਦੀ ਹੈ, ਇਹ ਬਸਤਰ ਭੇਟਾ ਕਰਨ ਦੀ ਰੀਤ ਕਿਉਂ ਚੱਲੀ ਹੈ? ਕਿਉਂਕਿ ਸਾਧੂਆਂ ਨੂੰ ਜਦੋਂ ਅਸੀਂ ਕੋਈ ਚੀਜ਼ ਭੇਟਾ ਕਰਦੇ ਹਾਂ ਨਾ, ਤੇ ਜਦੋਂ ਕਿਤੇ ਉਹਨਾਂ ਨੇ ਪਹਿਨੀ ਹੋਵੇ ਜਾਂ ਸਰੋਪਾ ਉਹ ਜਾਂ ਕੋਈ ਚੋਲਾ ਦਸਤਾਰ ਪਹਿਨੀ ਹੋਵੇ, ਉਦੋਂ ਉਸ ਜੀਵ ਦਾ ਚੇਤਾ ਆ ਜਾਂਦਾ ਆ ਜਦੋਂ ਕਿਤੇ ਉਹ ਨਾਮ ਜਪਦੇ ਹੋਣ, ਉਹਦੀ ਬਰਕਤ ਫਿਰ ਮਿਲ ਜਾਂਦੀ ਹੈ, ਬਖਸ਼ਿਸ਼ ਮਿਲ ਜਾਂਦੀ ਹੈ। ਇਸ ਕਰਕੇ ਹੀ ਇਹ ਜਿਹੜੀ ਭੇਟਾ ਕਰਨ ਦੀ ਰੀਤ ਚੱਲੀ ਹੈ, ਤਾਂ ਜੋ ਸਾਡੀ ਦਿੱਤੀ ਹੋਈ ਭੇਟਾ ਕੀਤੀ ਹੋਈ ਚੀਜ਼ ਦੇ ਨਾਲ ਸਾਡੀ ਯਾਦ ਮਹਾਂਪੁਰਖਾਂ ਦੇ ਮਨ ਵਿੱਚ ਆ ਜਾਵੇ। ਇਸ ਕਰਕੇ ਸਤਿਗੁਰੂ ਜੀ ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਪਿਆਰ ਨਾਲ ਕਹਿ ਦਿਓ ਸਤਨਾਮ ਸ੍ਰੀ। ਜਿਹੜਾ ਸੰਗਤ ਵਾਸਤੇ ਚਾਅ ਪੈਦਾ ਕਰੇ, ਜਿਹੜਾ ਸੰਗਤ ਵਾਸਤੇ ਪਿਆਰ ਪੈਦਾ ਕਰੇ, ਤੇ ਆਪਾਂ ਉਹਨਾਂ ਨੂੰ ਵੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਅਸੀਸਾਂ ਦਿਆ ਕਰੀਏ। ਸੋ ਬੇਨਤੀ ਹੈ ਕਿ ਲਿਆਓ ਸਰੋਪੇ ਜਿਹੜੇ ਲੈ ਕੇ ਆਏ ਨੇ, ਤੇ ਉਹ ਆਪ ਦੀ ਭੇਟਾ ਕਰੋ।
ਉੱਥੇ ਕਿ ਜਾਓ ਬਾਬਾ ਜੀ, ਉੱਥੇ ਕਿ ਜੀ, ਇੱਧਰ ਨੂੰ ਕਲੋਜ਼ ਹੋ ਜਾਓ ਸੰਗਤ ਸਾਰੀ, ਕਲੋਜ਼ ਹੋ ਜਾਓ ਐ ਨੂੰ ਤੁਸੀਂ।